ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ, ਜਿਹਨੂੰ ਵੱਡੇ ਹਰੀਕੇ ਵੀ ਕਿਹਾ ਜਾਂਦਾ, ਇਸ ਪਿੰਡ ਵਿੱਚ ਬਾਈ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਦੋਸਤੋ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਸਾਹੀਵਾਲ ਟੌਪ ਰਿਕਾਰਡ ਦੀ ਗੱਭਣ ਵਹਿੜ ਆ ਤੇ ਦੂਜੀ ਦੋਸਤੋ ਦੂਜਾ ਸੂਆ ਐਚ ਐਫ, ਇਹ ਵੀ ਟੌਪ ਰਿਕਾਰਡ ਦੀ ਆ ਤੇ ਦੋਵਾਂ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਜੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਮੇਰਾ ਨਾਮ ਸਲਿੰਦਰ ਸਿੰਘ ਆ।
ਸਲਿੰਦਰ ਸਿੰਘ। ਸਲਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਇਕਾਨਵੇਂ ਇੱਕ ਅਠਵੰਜਾ
ਇਕਾਨਵੇਂ ਇੱਕ ਅਠਵੰਜਾ ਪੰਦਰਾਂ ਜ਼ੀਰੋ ਪੈਂਹਠ।
ਪੰਦਰਾਂ ਜ਼ੀਰੋ ਪੈਂਹਠ ਹਾਂਜੀ।
ਤੇ ਇਹ ਗਾਈਆਂ ਆਪਣੇ ਘਰ ਦੀਆਂ ਹੀ ਆ ਵੈੜਾਂ ਬਾਈ?
ਹਾਂ, ਘਰ ਦੀਆਂ ਹੀ ਦੋਨੇ।
ਤੇ ਕਿੰਨਵਾਂ ਸੂਆ ਆ ਜਿਹੜੀ ਜਰਸੀ ਕ੍ਰਾਸ ਆ, ਇਹ ਕਿੰਨਵਾਂ ਸੂਆ ਹੈ?
ਇਹ ਪਹਿਲੇ ਸੂਏ ਦੀ ਆ, ਬਾਬਰ ਦੀ ਆ।
ਬਾਬਰ ਦੀ, ਸਾਹੀਵਾਲ ਦੀ।
ਹਾਂ।
ਠੀਕ ਹੈ ਜੀ। ਤੇ ਇਹਦੇ ਅੱਗੇ ਬਾਈ ਕਿਹੜਾ ਸੀਮਨ ਲੱਗਿਆ?
ਅੱਗੇ ਜ- ਜਰਸੀ ਦਾ ਜੈਕ ਬੁੱਲ- ਜੈਕ ਬੁੱਲ ਲੱਗਿਆ।
ਜੈਕ ਬੁੱਲ ਦਾ ਜਰਸੀ ਦਾ ਲੱਗਿਆ, ਏ ਬੀ ਸੀ ਦਾ ਬਾਈ?
ਏ ਬੀ ਸੀ।
ਠੀਕ ਹੈ ਬਾਈ। ਲਓ ਵੀ ਮਿੱਤਰੋ, ਜਰਸੀ ਵਹਿੜ ਆ ਕ੍ਰਾਸ ਵਿੱਚ, ਇਹ ਸਾਹੀਵਾਲ ਬੋਲਦੀ ਆ।
ਹਾਂ।
ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਕ੍ਰਾਸ ਅੰਗ 'ਚ ਪੈਂਦੀ ਆ, ਘੋਨੀ ਆ, ਕੁਦਰਤੀ ਘੋਨੀ ਦੋਸਤੋ ਜਿਹਨੂੰ ਆਪਾਂ ਕਹਿੰਦੇ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ, ਦੇਖ ਸਕਦੇ ਹੋ ਦੋਸਤੋ। ਬਹੁਤ ਸੋਹਣਾ ਥਣ ਲੱਗਿਆ, ਮੋਟਾ ਮੋਟਾ ਤੇ ਮੁੱਠੀ ਦੀ ਚੁਆਈ ਵਾਲਾ, ਦੇਖ ਸਕਦੇ ਹੋ ਤੁਸੀਂ। ਛੋਟੀ ਜਿਹੀ ਧੁੰਨੀ ਆ, ਦੂਜੇ ਪਾਸੇ ਵੀ ਤੁਹਾਨੂੰ ਥਣਾਂ ਦਾ ਸਾਈਜ਼ ਦਿਖਾਉਣੇ ਆ। ਲਓ ਵੀ ਮਿੱਤਰੋ, ਤਿਆਰੀ ਹਜੇ ਕਰਦੀ ਆਉਂਦੀ ਆ, ਕੱਚੀ ਆ ਹਜੇ ਕੁਛ ਦਿਨਾਂ ਦੀ, ਬਾਈ ਤੋਂ ਪੁੱਛਾਂਗੇ ਆਪਾਂ। ਲਓ ਵੀ ਸੱਜਣੋ, ਬਹੁਤ ਸ਼ਾਨਦਾਰ ਥਣ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ। ਪਹਿਲਾ ਸੂਆ ਇਹਨੇ ਸੂਣਾ ਹੈ। ਤੇ ਬਾਈ ਜੀ ਤੋਰ ਕੇ ਵਿਖਾ ਦਿਓ। ਲਓ ਵੀ, ਆਪ ਕਿਹੜੇ ਬੁੱਲ ਦੀ ਆ?
ਇਹ ਬਾਬਰ ਦੀ।
ਬਾਬਰ ਦੀ। ਆਪ ਬਾਬਰ ਦੀ ਆ ਤੇ ਜੈਕ ਬੁੱਲ ਤੋਂ ਗੱਭਣ ਆ ਜਰਸੀ ਦੇ ਤੋਂ। ਪਹਿਲਾ ਸੂਆ ਹੈ ਦੋਸਤੋ। ਲੈ ਚੱਲ। ਸੀਲ ਸਲਾਗਾ ਕਰਮਾਂ ਵਾਲੀ, ਸੋਹਣਾ ਥਣ ਹਵਾਨਾ ਹੈ, ਚੰਗੀ ਰਾਜੀ ਪਲੀ ਆ, ਘਰੇਲੂ ਪਰਿਵਾਰ ਕੋਲੇ ਆ, ਜ਼ਿਮੀਂਦਾਰ ਬੰਦੇ ਕੋਲੇ।
ਮੈਂ ਹੌਲੀ ਤੋਰਦਾ ਸੀ ਨਾ।
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਦਸ ਦਿਨ ਲੈਂਦੀ ਹੈ।
ਦਸ ਦਿਨ। ਲੈ ਵੀ ਮਿੱਤਰੋ, ਦਸਾਂ ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਤੁਸੀਂ ਹਵਾਨੇ ਦੀ ਜੱਜਮੈਂਟ ਕਰਨੀ ਆ।
ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਦੁਬਾਰਾ ਤੁਹਾਨੂੰ ਫੇਰ ਦਿਖਾ ਦਿੰਨੇ ਆ।
ਸਾਡੇ ਆਉਂਦਾ ਨਹੀਂ ਨਾ ਕੋਈ ਬੰਦਾ ਇੱਧਰ ਪਸ਼ੂਆਂ ਦੇ ਉੱਪਰ।
ਦੋਨਾਂ ਪਾਸਿਆਂ ਤੋਂ ਬਿਲਕੁਲ ਦੁਬਾਰਾ ਤੁਹਾਨੂੰ ਦਿਖਾਉਣੇ ਆ, ਸੇਮ ਸਾਈਜ਼ ਆ, ਨਾੜਾਂ ਹਵਾਨੇ ਦੇ ਉੱਤੇ ਦੇਖ ਸਕਦੇ ਹੋ, ਧੁੰਨੀ ਇੰਨੀ ਨਜ਼ਰ ਮਾਰ ਲਓ। ਸਾਹਿਵਾਲ ਕਰੋਸ ਆ ਦੋਸਤੋ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ ਮੁੱਲ ਜੀ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਹਾਂ, ਮਾਨ ਤੱਕ।
ਲਓ ਵੀ ਸੱਜਣੋ, ਪੈਂਹਠ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਬਾਈ ਦਾ ਨੰਬਰ ਆਪਾਂ ਉੱਪਰਲੇ ਪਾਸੇ ਲਾਇਆ, ਇਸ ਨੰਬਰ ਤੇ ਤੁਸੀਂ ਗੱਲ ਕਰਨੀ ਹੈ। ਇਸ ਤੋਂ ਅੱਗੇ ਦੋਸਤੋ ਆ ਜਿਹੜੀ ਵੈੜ ਆ, ਇਹਦੀ ਡਿਟੇਲ ਦੱਸਿਓ ਬਈ। ਐਚ ਐਫ ਦੀ
ਇਹ ਚਾਲੀ ਇੱਕ ਸੌ ਸੋਲਾਂ ਦੀ ਹੈ।
ਚਾਲੀ ਇੱਕ ਸੌ ਸੋਲਾਂ ਦੀ ਆਪ ਆ, ਤੇ ਕਿਹੜਾ ਸੀਮਨ ਲੱਗਿਆ ਇਹਦੇ ਬਾਈ?
ਇਹਦੇ ਪੇਪਰ ਲੱਗੇ।
ਪਾਈਪਰ। ਕਿੰਨੇ ਦਿਨ ਲੈ ਜੂਗੀ ਬਾਈ?
ਇਹ ਲੈ ਦਸ ਕੁ ਦਿਨ ਇਕੱਠੇ ਟੀਕੇ ਭਰਾਏ ਦੋਵਾਂ ਦੇ।
ਠੀਕ ਹੈ। ਤੇ ਕਿੰਨਾ ਦੁੱਧ ਰਿਕਾਰਡ ਰਿਹਾ ਇਹਦਾ ਪਹਿਲੇ ਸੂਏ?
ਪਹਿਲਾਂ ਸੂਏ ਪੱਚੀ ਆ।
ਤੇ ਐਤਕੀ ਬਾਈ ਕੀ ਉਮੀਦ ਕਰਦੇ ਆ?
ਇਹ ਕੀਤੀ ਤੋਂ ਉੱਤੇ ਜਾ, ਜਾ ਸਕਦੀ ਹੈ।
ਤੀਹ ਪਲੱਸ ਕਰੂਗੀ। ਠੀਕ ਹੈ। ਤੇ ਸੀਮਨ ਕਿਹੜਾ ਲੱਗਿਆ ਦੱਸਿਆ?
ਪੇਪਰ।
ਪਾਈਪਰ ਦਾ। ਲਓ ਵੀ ਮਿੱਤਰੋ, ਦਸ ਦਿਨ ਇਹਦੇ ਸੂਣ ਚ ਰਹਿੰਦੇ ਆ, ਪਾਈਪਰ ਦਾ ਸੀਮਨ ਲੱਗਿਆ। ਤੋੜ ਕੇ ਤੁਹਾਨੂੰ ਪਹਿਲਾਂ ਦਿਖਾ ਦਿੰਨੇ ਆ ਇਹ, ਉਸ ਤੋਂ ਬਾਅਦ ਤੁਹਾਨੂੰ ਥਣ ਹਵਾਨਾ ਚੰਗੀ ਤਰ੍ਹਾਂ ਦਿਖਾਵਾਂਗੇ। ਕਿਹੜਾ ਸੀਮਨ ਲੱਗਿਆ ਬਾਈ ਇਹਦੇ? ਪਾਈਪਰ ਦਾ ਲੱਗਿਆ। ਤੇ ਆਪ
ਇਹ ਡਾਇਨਾਮਾਈਟ ਇੱਕ ਸੌ ਚਾਲੀ, ਇੱਕ ਸੌ ਸੋਲਾਂ, ਚਾਲੀ ਇੱਕ ਸੌ ਸੋਲਾਂ।
ਚਾਲੀ ਇੱਕ ਸੌ ਸੋਲਾਂ ਦੀ ਆ। ਚੱਲ ਸਿੱਧੀ ਤੋਰ। ਚਾਲੀ ਇੱਕ ਸੌ ਸੋਲਾਂ ਦੀ ਆਪ ਆ ਤੇ ਪਾਈਪਰ ਸੀਮਨ ਤੋਂ ਗੱਭਣਾ, ਦੂਜੇ ਸੂਏ ਆ। ਮੋੜ ਲਓ ਜੀ। ਪੱਚੀ ਲੀਟਰ ਦੁੱਧ ਰਿਕਾਰਡ ਰਿਹਾ ਪਹਿਲੇ ਸੂਏ, ਐਤਕੀ ਬਾਈ ਕਹਿੰਦਾ ਵੀ ਤੀਹ ਕਰ ਜੂਗੀ। ਥਣ ਬਹੁਤ ਸੋਹਣਾ ਲੱਗਿਆ, ਬਾ ਕਮਾਲ ਥਣ ਹਵਾਨਾ, ਕੱਦ ਕਾਠ ਠੀਕ ਆ ਤੇ ਪੱਧਰੀ ਬਹੁਤ ਆ ਦੋਸਤੋ। ਲਓ ਵੀ ਸੱਜਣੋ, ਬਹੁਤ ਹੀ ਸ਼ਾਨਦਾਰ ਥਣ ਲੱਗਿਆ, ਜਿੰਨਾ ਵੀ ਕਹਿ ਦਈਏ ਓਨਾ ਹੀ ਸ਼ਾਨਦਾਰ। ਪੀੜੀ ਦੇ ਪਾਵੇ ਵਰਗਾ ਥਣਾਂ ਤੇ ਚਾਰ ਚੁਫੇਰੇ ਚੁੰਡਾਂ ਤੇ ਲੱਗਿਆ। ਮਿਲਕ ਵੇਨ ਨੇ ਵੀ ਨਜ਼ਰ ਮਾਰ ਲਓ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਉਣੇ ਆ। ਦੇਖ ਸਕਦੇ ਹੋ ਦੋਸਤੋ, ਬਿਲਕੁਲ ਪੱਧਰ ਹਵਾਨਾ, ਦੋਨਾਂ ਪਾਸਿਆਂ ਤੋਂ ਦੋਸਤੋ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਮਿਲਕ ਵੇਨ ਇੱਧਰ ਵੀ ਚੰਗੀ ਆ, ਸ਼ਾਨਦਾਰ ਥਣਾਂ ਦੋਸਤੋ, ਪੀੜੀ ਦੇ ਪਾਵਿਆਂ ਵਰਗਾ ਮੋਟਾ ਮੋਟਾ ਥਣਾਂ ਦੇਖ ਸਕਦੇ ਹੋ, ਗੁਲਾਬੀ ਰੰਗ ਦਾ। ਹਾਂਜੀ, ਕੀ ਮੁੱਲ ਰੱਖਿਆ ਬਾਈ ਜੀ ਇਹਦਾ?
ਇਹਦਾ ਅੱਸੀ ਹਜ਼ਾਰ।
ਅੱਸੀ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਹਾਂ, ਮਾਨ ਕਰ।
ਠੀਕ ਆ ਬਾਈ। ਲਓ ਵੀ ਇਹਦਾ ਅੱਸੀ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਵੀ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਦੋਨੇ ਵਹਿੜਾਂ ਪਸੰਦ ਆ ਤਾਂ ਦੋਨਾਂ ਦਾ ਮੁੱਲ ਕਰ ਲਿਓ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਤੇ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।